ਨਹੀਂ ਭੈਣ, ਲਵ ਮੈਰਿਜ ਕੀਤੇ ਆ, ਵਿਚੋਲਣ ਨਾਲ ਮਿਲਾ ਦਾਂਗੇ ਤੁਹਾਨੂੰ। ਕਹਿੰਦੇ ਲਵ ਮੈਰਿਜ ਨਹੀਂ, ਕੋਈ ਲਵ ਮੈਰਿਜ ਨਹੀਂ ਜੀ, Arrange Marriage.
ਤੇਰੇ ਹੱਥ ਕੋ ਗੰਦਾ ਆ ਚੱਕਿਆ। ਹਰਲੀਨ ਆ ਗਿਆ ਈ।
ਪਰਨਾ ਗਿਆ ਉਹਦਾ, ਪਰਨਾ ਗਿਆ ਉਹਦਾ। ਕਹਿੰਦਾ ਮੈਂ
ਕੀ ਕਰਦਾ ਈ ਇਹਦੇ ਘਰ ਦੀ ਲੈਣਾ ਹੀ ਜਦੋਂ ਇਹਨੂੰ। ਨਹੀਂ, ਸਹੁਰਾ ਉੱਧਰ, ਸਹੁਰਾ ਖੜਾ ਹੀ ਪਰਾਂ।
ਉਹ ਤਾਂ ਸਾਲਾ ਖੜਾ ਸੀ। ਜਦੋਂ ਮੈਂ ਆਇਆ ਨਾ, ਮੈਂ ਕਿਹਾ ਮੋਟੇ ਚੱਲ ਅੰਦਰ। ਮੋਗੇ ਨਹੀਂ ਜਾਣਾ। ਉਦੋਂ ਸਹੁਰੇ ਬਾਰੇ ਆਇਓ ਅੰਦਰ, ਇੱਥੇ ਰਾਜ ਕਰਦੇ ਸੀ।
ਓਏ ਓ ਯਾਰ, ਮੇਰੇ ਘਰ ਦੀ ਇਹਦਾ ਹੱਥ ਆਇਆ ਇੱਥੇ।
ਇੱਥੇ ਕੋਠੇ ਜਿੱਦ ਜਾਗੋ ਮੇਰੀ ਸਟੋਰੀ ਦਾ ਵੇਖ ਅਨੂ ਮੇਰੇ ਵਾਲੀ ਵੇਖ ਲੈ, ਨਾਲ ਕੋਟ ਚੱਕ ਕੇ ਖਬਰਦਾਰ ਜੇ ਕਿਸੇ ਨੇ ਮੈਨੂੰ ਬੁਲਾਇਆ, ਦਸ ਮਿੰਟ ਚ ਮੈਂ ਥੱਲੇ ਆ ਗਿਆ। ਉੱਤੇ ਨੇ ਮੈਂ ਮੁੰਡੇ ਸੱਦਿਆ।
ਸਟੇਸ਼ਨ ਹੀ ਖੜੀ ਆ, ਕਿਹੜਾ ਫੜਦਾ ਉਹ ਬਿਹਾਰ ਵਾਲਾ ਸਟੇਸ਼ਨ ਫੜ ਲੈਂਦਾ ਹੁੰਦਾ, ਲੁਧਿਆਣੇ ਵਾਲੇ ਤੇ ਆ।
ਆ ਵੇਖ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ, ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਨਹੀਂ ਭੈਣ, ਲਵ ਮੈਰਿਜ ਕੀਤੇ ਆ, ਵਿਚੋਲਣ ਨਾਲ ਮਿਲਾ ਦਾਂਗੇ ਤੁਹਾਨੂੰ। ਕਹਿੰਦੇ ਲਵ ਮੈਰਿਜ ਨਹੀਂ, ਕੋਈ ਲਵ ਮੈਰਿਜ ਨਹੀਂ ਜੀ, Arrange Marriage।
Guggu ਤੇਰੇ ਹੱਥ ਕੋ ਗੰਦਾ ਆ ਚੱਕਿਆ। ਹਰਲੀਨ ਆ ਗਿਆ ਈ। ਉਹ ਜਾਂਦੇ ਭੱਜ ਗਏ। ਆ ਸਾਹਮਣੇ ਰਹੀ, ਸਾਹਮਣੇ ਸਾਹਮਣੇ ਰਹੀ। ਨਹੀਂ, ਝੋਟਿਆ ਨਹੀਂ ਗਿਆ ਸਹੀ ਤਰ੍ਹਾਂ।
ਹੁਣ ਇਹਦੇ ਚ ਜ਼ੋਰ ਕਿੰਨਾ
ਡਿੱਗ ਪੈਣਾ ਮੇਰਾ।
ਝੋਟੇ
ਫੜ ਯਾਰ।
ਚੱਲ ਇੱਕ ਦੋ।
ਪਰਨਾ ਗਿਆ ਉਹਦਾ, ਪਰਨਾ ਗਿਆ ਉਹਦਾ।
ਸਹੀ ਰਹੀ।
ਕਹਿੰਦਾ ਮੈਂ ਚੱਪਲਾਂ ਸਾਫ਼ ਵੀ ਕਰ ਲਿਆ, ਕਹਿੰਦਾ ਨਹੀਂ ਰੰਗ ਹੀ ਮੈਂ ਤਾਂ ਇਦਾਂ ਦਾ ਕਦੇ ਮਿੱਟੀ ਚੜੀ ਗੋਡੇ
ਜੋ ਮੰਗਵੀਆਂ ਪਾਉਣੀਆਂ ਉਹਦਾ ਰੰਗ
ਇਹਦੀ ਚੱਪਲਾਂ ਲੈ ਗਿਆ, ਕਹਿੰਦਾ ਸਾਫ਼ ਹੀ ਕਰ ਲਾ।
ਗੋਡੇ।
ਮੈਂ ਸੋਚਿਆ ਮੈਂ ਤਾਂ ਰੰਗ ਹੀ ਐਵੇਂ ਲੱਗੇ ਤੇ ਮੈਂ ਧੋਤੀਆਂ ਨਹੀਂ ਗਿਆ।
ਮੰਗਵੀਂ ਚੀਜ਼ ਤਾਂ ਮੋੜਦੀ ਨਹੀਂ ਹੁੰਦੀ ਇਹਨੂੰ।
ਸਾਲਾ ਵੇ ਕੀ ਇਹ ਨਿੱਕੀਆਂ ਚੱਪਲਾਂ ਬਾਈ, ਇਹ ਧੱਕੇ ਨਾਲ ਫਸਾਈ ਫਿਰਦਾ
ਜਾ ਭਰਾ। ਜਿਵੇਂ ਲਾਉਂਦਾ ਕੋਈ ਪੇਚਾ ਆਪਣੇ ਨਾਲ
ਪੇਚਾ ਸਾਲਿਆ। ਗੁੱਡੇ ਤਾਂ ਸਾਰੇ ਉਧਰ, ਇੱਧਰ ਕੋਈ
ਹੈ।
ਯੋਰ ਟਾਵਰ ਦੇ
ਚੱਲ ਟਾਵਰ ਕੋ ਲੈ ਕੇ ਚੱਲ।
ਉਹ ਟਾਵਰ ਦੇ ਪਰਾਂ ਪੇਚਾ ਲਾਈਏ।
ਉਹ ਯਾਰ ਅੱਜ ਗੱਲ ਸੁਣ ਯਾਰ।
ਚੱਲ ਆ ਚੱਲ ਸਿਰੇ ਤੇ।
ਯਾਰ ਮੋਟਾ ਕੀ ਕਰਦਾ ਈ? ਇਹਦੇ ਘਰ ਦੀ ਲੈਣਾ ਹੀ ਜਦੋਂ ਇਹਨੂੰ।
ਇੱਧਰ ਆਏ ਤੇ ਐਦਾਂ ਉਹ ਤਾਂ ਸਾਲਾ ਖੜਾ ਸੀ ਜਦੋਂ ਮੈਂ ਆਇਆ ਨਾ, ਮੈਂ ਕਿਹਾ ਮੋਟੇ ਚੱਲ ਅੰਦਰ ਯਾਰ।
ਨਹੀਂ ਸਹੁਰਾ ਉੱਧਰ ਸਹੁਰਾ ਖੜਾ ਹੀ ਪਰਾਂ।
ਮੋਗੇ ਨਹੀਂ ਜਾਣਾ।
ਉਹ ਤਾਂ ਸਾਰੇ ਬਾਰੇ ਆਇਓ ਅੰਦਰ, ਇੱਥੇ ਰਾਜ ਕਰਦੇ ਫਿਰ।
ਓਏ ਓ ਜੱਟ, ਗੱਡੀ ਕਿਵੇਂ ਗੱਡੀ ਬੰਦ ਕਰ ਭੈਣ ਕਿਵੇਂ ਕਹਿੰਦੀ ਗੱਡੀ ਬੰਦ।
ਕਿਹੜੀ ਬਣ ਗਈ, ਕਿਹੜੀ ਬਣ ਗਈ?
ਸਾਲਾ ਬਾਰਾਂ ਵਜੇ ਮੋਗੇ
ਹਾਂ, ਮੋਗੇ ਹੀ ਜਾਣਾ ਇਹਨੇ।
ਆਧਾਰ ਕੀ ਹੋ ਗਿਆ ਯਾਰ?
ਰਾਤ ਚੱਲ ਓਏ ਚੱਲਣਾ ਨਹੀਂ ਵੇਖੀ ਮੇਰੀ ਚੋਰੀ।
ਹਾਂ ਹਾਂ, ਰੋਜ਼ ਇਹਦਾ ਗੰਦ ਪਾਇਆ ਆ
ਕਹਿੰਦਾ ਲੋਕ ਕਰਾਂਦੇ ਪਰ ਨਾ ਨਾ ਲੋਕ ਕਰਾਂਦੇ ਪਰ
ਪਰ ਪਰ ਆਪਾਂ ਕਹਿੰਦੇ
ਮੇਰੇ ਘਰ ਦੀ ਆ ਹਾਸਾ ਆਇਆ ਇੱਥੇ।
ਤੂੰ ਵੇਖੀ ਸਟੋਰੀ ਇਹਦੀ ਮੈਂ ਪਾਈ,
ਆਲਾ ਇੱਥੇ ਇੱਥੇ ਕੋਠੇ ਜਿੱਤੇ ਜਾਗੋ।
ਮੇਰੀ ਸਟੋਰੀ ਦਾ ਵੇਖ।
ਅਨੂ ਚੱਕ ਲੈ ਕਰਾ ਸਾਊਂਡ। ਹਾਂ ਹੂੰ ਕਿਵੇਂ ਮੀਨੇ ਚੱਕ ਲੈ ਕਰਾ ਸਾਊਂਡ। ਹਾਂ ਹੂੰ ਚੱਕ ਦਾ ਕਰਾ ਮਣੀ।
ਇਹ ਮੈਂ ਦੂਜਾ ਹੀ ਬਣਿਆ ਫਿਰਦਾ ਯਾਰ।
ਹਾਂ ਥੱਲੋਂ
ਸਾਲਾ ਚੈੱਕ ਕਰਦਾ ਕਰਦਾ ਹੀ।
ਤੁਹਾਡੇ ਤਾਲੀਬਾਨ ਬਣਿਆ ਫਿਰਦਾ ਈ।
ਥੱਲੋਂ ਸੌ ਉਧਰ ਪੀਤੀ ਮੰਨੀ ਕੇ ਥੱਲੇ ਆ ਜਾ। ਤੂੰ ਮਾਰੇ ਕੋਲ ਓਏ ਅੱਗੋਂ ਸੱਸ ਦੀ ਮੰਮੀ ਦੀ ਮੰਮੀ ਦੀ ਮੰਮੀ ਮੇਰੇ ਵਾਲੀ ਵੇਖ ਲੈ ਨਾਲ ਕੋਟ ਚੱਕ ਕੇ।
ਤੂੰ ਮੇਰੀ ਸਟੋਰੀ ਨਹੀਂ ਵੇਖੀ? ਉਰੇ ਆ, ਤੈਨੂੰ ਵਿਖਾਵਾਂ ਤੇਰੀ ਸਟੋਰੀ।
ਖਬਰਦਾਰ ਜੇ ਕਿਸੇ ਨੇ ਮੈਨੂੰ ਬੁਲਾਇਆ, ਦਸ ਮਿੰਟ ਚ ਮੈਂ ਥੱਲੇ ਆ ਗਿਆ। ਉੱਤੇ ਨੇ ਮੈਂ ਮੁੰਡੇ ਸੱਦਿਆ ਫਿਰ ਕੁਝ ਨਹੀਂ ਆ ਹੀ ਆਵੇ।
ਤੇ ਵੱਡੇ ਕੀ ਹੋ ਜਾਂਦਾ ਹੁੰਦਾ ਏ? ਸਟੇਸ਼ਨ ਕਿਹੜਾ
ਮੋਟੇ ਨੂੰ ਰਾਤ ਵਾਲੀ
ਗਰਾਰੀਆਂ ਹੀ ਬਦਲ ਜਾਂਦੀਆਂ। ਰਾਤ ਵਾਲਾ ਸਟੇਸ਼ਨ ਫੜਾਉਣ ਲੱਗਾ ਮੈਨੂੰ।
ਗਰਾ ਸਟੇਸ਼ਨ ਹੀ ਖੜੀ ਆ, ਕਿਹੜਾ ਫੜਦਾ ਉਹ ਬਿਹਾਰ ਵਾਲਾ ਸਟੇਸ਼ਨ ਫੜ ਲੈਂਦਾ ਹੁੰਦਾ, ਲੁਧਿਆਣੇ ਵਾਲੇ ਤੇ ਆ।
ਕੱਢ ਜੀ ਕੱਢ ਜੀ।
ਆਵੇ ਹੁੰਦੇ ਹੀ।
ਨਾ ਤਾਂ
ਚੜਾ ਲੈਣ ਦੇ ਜਵਾਕ ਨੂੰ ਪਤੰਗ। ਨਹੀਂ ਲਾਉਣਾ ਨਹੀਂਗਾ ਪਤੰਗ ਹੀ ਉਧਰ ਹੈ ਨਹੀਂ, ਆਪਣੇ ਪਿੰਡ ਕੋਈ ਚੜਾਉਂਦਾ ਹੀ ਨਹੀਂ।
ਆਪਣੇ ਪਿੰਡ ਮਤਲਬ ਆਪਣਾ ਘਰ ਹੀ ਬੜੀ ਦੂਰ ਹੈ।
ਓਏ ਓਏ ਉਹ Guggu ਓਏ, ਜਵਾਕ ਦਾ ਵਿਆਹ ਵੜ ਕੇ ਵੇਖੀ ਇਹ। ਨਹੀਂ ਯਾਰ, ਐ ਤਾਂ ਹੈ ਕੀ?
ਮਾਮਾ ਸਾਡੀ ਨੇ ਕੀਤਾ ਕੀ ਆ? ਇਹਨੇ ਕੀਤਾ ਕੀ? ਉੱਡੇ ਬਣਾਏ ਲੋਕਾਂ ਨੂੰ, ਲੋਕਾਂ ਘਰਾਂ ਕੁੱਤੀਆਂ ਚੜੇ ਕੰਧਾਂ ਤੇ।
ਹਾਂ, ਕੁੱਤੀਆਂ ਬਹੁਤ
ਬਿੱਲੀਆਂ ਬਿੱਲੀਆਂ ਨੇ ਕੁੱਤੀਆਂ ਚਾੜੀਆਂ ਕੰਧਾਂ ਤੇ।
ਕੁੱਤੀਆਂ ਉਹਨੇ ਕੁੱਤੀਆਂ ਦੇ ਪਿੱਛੇ ਲੱਗਦੀਆਂ ਹੀ ਇਹਦੇ। ਇਹ ਕੰਧ ਤੇ ਚੜਦੇ ਤੇ ਕੁੱਤੀ ਨੇ ਤੇ ਪਿੱਛੇ ਆਪੇ ਚੜਨੇ ਕੰਧ ਤੇ। ਹਨਾ ਮੋਟੇ, ਹੁਣ ਇਹ ਮੈਂ ਕੰਧ ਤੇ ਜਾਊ, ਕੁੱਤੀ ਨੇ ਆਪੇ ਪਿੱਛੇ।
ਸਾਰੀ ਲੈ ਉਹਨਾਂ ਫਿਰ।
ਉਧਰ ਲਾਲਾ ਪਿੱਛਾ ਆਵੇ ਚੜਦੇ ਦੋ ਤਿੰਨ। ਗੁੱਡੇ ਦਾ ਜਲੂਸ ਹੀ ਕੱਢਤਾ ਸਨੋਵਰ, ਤੇਰੇ ਹਾਣੀ ਵੱਸ ਦੀ ਗੱਲ। ਜਵਾਕ ਦਾ ਵੀ ਤੂੰ ਐਂ ਗੁੱਡਾ ਪਾੜ ਕੇ ਲਿਆ ਕੇ ਦੇ ਹੁਣ ਉਹਨੂੰ। ਆ ਦੇ ਦਸ ਰੁਪਏ ਮੋਟਿਆਂ ਨੂੰ ਹੈ ਚੈੱਕ ਦੇ।
ਗੂਗਲ ਪੇ ਕਰ।
ਗੂਗਲ ਪੇ ਸਹੀ ਆ।
ਜੀਪੇ ਕਰ ਜਾ ਦੁਕਾਨ ਤੇ।
ਨਹੀਂ, ਉਹ ਨਹੀਂ ਕਰਨਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਓਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।